ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਹੁਸ਼ਿਆਰਪੁਰ ਤੋਂ ਹੈ। ਸਥਾਨਕ ਮੁਹੱਲਾ ਦਸ਼ਮੇਸ਼ ਨਗਰ ਵਿਖੇ ਇੱਕ ਬਜ਼ੁਰਗ ਮਾਤਾ ਸਵੇਰੇ ਸੈਰ ਕਰਨ ਵਾਸਤੇ ਜਾ ਰਹੀ ਸੀ। ਦੋ ਲੁਟੇਰੇ ਮੋਟਰਸਾਈਕਲ ਤੇ ਆਉਂਦੇ ਹਨ ਤੇ ਘਾਤ ਲਗਾ ਕੇ ਬੈਠ ਜਾਂਦੇ ਹਨ। ਜਦੋਂ ਮਾਤਾ ਸੈਰ ਵਾਸਤੇ ਮੋੜ ਤੇ ਪੁੱਜੀ ਤਾਂ ਉਸ ਮੌਕੇ ਤੇ ਇੱਕ ਲੁਟੇਰਾ ਉਸਦੇ ਪਿੱਛੇ ਪਿੱਛੇ ਆ ਗਿਆ ਤੇ ਮੌਕਾ ਮਿਲਦਿਆਂ ਹੀ ਉਸਨੇ ਪਿੱਛੋਂ ਦੀ ਆ ਕੇ ਮਾਤਾ ਦੇ ਝਪਟ ਮਾਰ ਕੇ ਵਾਲੀਆਂ ਖੋਹ ਲਈਆਂ। ਇਸ ਮੌਕੇ ਮਾਤਾ ਨੇ ਕਾਫੀ ਰੌਲਾ ਪਾਇਆ। ਬਜ਼ੁਰਗ ਹੋਣ ਦੇ ਨਾਤੇ ਉਹ ਉਸ ਦਾ ਮੁਕਾਬਲਾ ਨਹੀਂ ਕਰ ਸਕੀ। ਲੁਟੇਰਾ ਬਾਲੀਆਂ ਖੋਹ ਕੇ ਉੱਥੋਂ ਫਰਾਰ ਹੋ ਗਿਆ। ਇਸ ਦਿਲ ਕੰਬਾਊ ਘਟਨਾ ਦੀ ਸ਼ਹਿਰ ਵਿੱਚ ਬੜੀ ਚਰਚਾ ਹੈ। ਲੋਕਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਇਹੋ ਜਿਹੇ ਲੁਟੇਰਿਆਂ ਤੇ ਜਲਦੀ ਤੋਂ ਜਲਦੀ ਨੱਥ ਪਾ ਕੇ ਸ਼ਹਿਰ ਦਾ ਮਾਹੌਲ ਸੁਖਾਵਾਂ ਬਣਾਇਆ ਜਾਵੇ। ਪੇਸ਼ ਹੈ।